ਲੋ ਵੀ ਸਾਡੀ ਬਿਜਲੀ ਹੋ ਗਈ ਸੀ ਖਰਾਬ ਤੇ ਅਰਜਨ ਬਿਜਲੀ ਸਹੀ ਕਰਨ ਦੇ। ਅੱਜ ਸਾਡੇ ਆ ਕੇ ਘਰੇ ਲੋਹੜੀ, ਲੋਹੜੀ ਦਾ ਫੰਕਸ਼ਨ ਆ। ਸਰ ਤਿੰਨੇ ਚਾਰ ਚਾਰੇ ਤਿੰਨੇ ਭੈਣਾਂ ਆ ਰਹੀਆਂ ਨੇ ਤੇ ਚਾਚੇ ਤਾਏ ਵੀ ਆ ਰਹੇ ਨੇ ਸਾਡੇ। ਆ ਮੇ ਉਹ ਤੂੰ ਆ ਮੇਰੇ ਬੂਟ ਮਾਰੀ ਜਾਂਦਾ। ਚਾਚੇ ਦਾ ਮੁੰਡਾ, ਮੇਰੇ ਤਾਏ ਦਾ ਮੁੰਡਾ, ਚਾਚੇ ਦਾ ਮੁੰਡਾ, ਸਾਰਾ ਜੋ ਵੀ ਸਿਸਟਮ ਆ। ਚਾਚੇ ਦਾ ਮੁੰਡਾ ਮੇਰੇ ਦਾ ਇਹ ਬਿਜਲੀ ਦਾ ਕੰਮ ਕਰਦਾ ਆ।
ਓਏ ਉਹਨੂੰ ਮੂੰਗਫਲੀ ਦੇ ਪਹਿਲਾਂ।
ਇਹਨੂੰ ਕਿੱਥੋਂ ਦੇ ਮੈਂ ਮੂੰਗਫਲੀ ਯਾਰ? ਉਹ ਤਾਂ ਉਹਨੂੰ ਹਜੇ ਭੋਗ ਉਹ ਭੋਗ ਲਾਉਣਾ, ਭੋਗ ਹੀ ਲੈ ਕੇ ਕਹਿੰਦੇ ਨੇ, ਭੋਗ ਹੀ ਹੁੰਦਾ ਜਦੋਂ ਲੋਹੜੀ ਕਰਨੀ ਆ। ਹਜੇ ਫੰਕਸ਼ਨ ਕਰਨਾ ਹੈ, ਸਾਡੇ ਪਿੱਛੇ ਪਿਆ ਕੇ ਮੂੰਗਫਲੀ ਦੇ, ਇਹਨੂੰ ਕਿੱਥੋਂ ਦੇ ਦਈਏ ਮੂੰਗਫਲੀ ਯਾਰ? ਸੋ ਸਾਰੇ ਜਾਣੇ ਅੱਜ ਦੇ ਬਲੌਗ ਨਾਲ ਬਣੇ ਰਹੋ। ਅੱਜ ਦਾ ਬਲੌਗ ਇੱਕ ਨੰਬਰ, ਮੈਂ ਕਹਿੰਦਾ ਦਹਿਸ਼ਤ ਵਾਲਾ ਬਲੌਗ ਆ, ਤੇ ਤੁਸੀਂ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। ਤੇ ਅਰਜਨ ਬਿਜਲੀ ਦਾ ਕੰਮ ਕਰਦਾ ਪਿਆ, ਜਿੱਦਾਂ ਹੀ ਇਹ ਵਿਹਲਾ ਹੋ ਗਿਆ ਫਿਰ ਆਪਾਂ ਦੁਬਾਰਾ ਉਧਰ ਸਟਾਰਟ ਕਰ ਦੇਣਾ ਆਪਣਾ ਇਹਦਾ ਕੀ ਕਹਿੰਦੇ ਹੁੰਦੇ ਇਹਨੂੰ, ਧੂਣੀ ਬਾਲਣ ਵਾਸਤੇ ਮੁੱਢ ਮੁੱਢ ਚੱਕ ਕੇ ਲਿਆਉਣਾ ਉਧਰ ਪਲਾਟ 'ਚ ਉੱਥੇ ਰੱਖਣਾ ਆਪਾਂ। ਮੈਂ ਕਹਿੰਦਾ ਸਿਰਾ ਹੀ ਲਾਵਾਂਗੇ ਅੱਜ, ਹਨਾ ਗਾ ਅਰਜਨ? ਲਾਉਣਾ ਕਿ ਨਹੀਂ? ਆਉਂਗਾ ਨਹੀਂ? ਆਉਂਗਾ ਜਾਂ ਨਹੀਂ? ਬਸ ਠੀਕ ਆ, ਓਕੇ। ਸਾਰੇ ਜਾਣੇ ਇੱਥੇ ਹੀ ਆ ਤੇ ਆਉਣਗੇ, ਤੁਸੀਂ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। ਹਾਂਜੀ
ਹਾਂਜੀ ਜੀ, ਆਪਾਂ ਕਰਨ ਲੱਗੇ ਆ ਜੀ ਅੱਜ ਸ਼ਗਨ। ਕਹਿੰਦੇ ਤੁਹਾਨੂੰ ਜਿਵੇਂ ਕਿ ਪਤਾ ਹੀ ਆ ਕਿ ਆਪਾਂ ਜਿਹੜਾ ਸਾਗ ਦਾ ਸ਼ਗਨ ਹੁੰਦਾ ਆ, ਤੇ ਸਾਗ ਆਪਾਂ ਲੱਗਿਆ ਬਣਾਉਣ। ਸਾਗ ਹੈ ਤਾਂ ਸਾਗ ਬਣਾਉਣ ਲੱਗੇ ਇੱਧਰ। ਇੱਧਰ ਦੋਨੋਂ ਜਾਣੇ ਭਾਜੀ ਹੁਣੀ ਤੇ ਵਿਕਰਮ।
ਹੂੰ ਬੋਲੋ।
ਹਾਂਜੀ, ਠੀਕ ਠਾਕ ਹੋ? ਓਕੇ ਜੀ,
ਅੱਜ ਨਾ ਭਰਾ ਆਪਣਾ ਵੱਡੀਆਂ ਮੋਟਰਾਂ ਦਾ ਕੰਮ ਕਰਾਉਣਾ ਹੋਵੇ, ਘਰ ਦਾ ਕੰਮ ਕਰਾਉਣਾ ਹੋਵੇ ਬਿਜਲੀ ਦਾ,
ਬਿਲਕੁਲ ਭਾਈ ਦੱਸ ਸਕਦੇ ਹੋ।
ਸੰਪਰਕ ਕਰੋ। ਨਹੀਂ ਸਹੀ ਗੱਲ ਆ,
ਭਾਈ ਤੁਸੀਂ ਆਪਣਾ ਕੰਮ ਦੱਸ ਸਕਦੇ ਹੋ।
ਮੈਂ ਬਿਜਲੀ ਦਾ ਕੰਮ ਕਰਦਾ ਆ, ਮੈਂ ਬਿਜਲੀ ਕਰਕੇ ਸਹੀ ਹਟਿਆ ਆ। ਭਾਈ ਉਹਨਾਂ ਨੂੰ ਪੁੱਛੋ ਕੰਮ ਮੇਰਾ ਕਿੱਦਾਂ ਦਾ ਲੱਗਾ।
ਅ, ਭਾਜੀ ਭਾਈ ਥੋੜਾ ਜਿਹਾ ਉੱਚੀ ਬੋਲੋ।
ਕੰਮ ਬਹੁਤ ਵਧੀਆ। ਬਿਜਲੀ ਦਾ ਕੰਮ ਕਰਦਾ ਭਰਾ ਆਪਣਾ, ਤੇ ਕਿਸੇ ਨੇ ਵੀ ਕੰਮ ਕਰਾਉਣਾ ਹੋਵੇ ਕਿਸੇ ਵੀ ਤਰ੍ਹਾਂ ਦਾ ਬਿਜਲੀ ਦਾ, ਮੋਟਰਾਂ ਘਰਾਂ ਦੀ ਵੱਡੀਆਂ ਮੋਟਰਾਂ, ਸਮਰਸੀਬਲ ਜਿਹੜੀਆਂ, ਸਾਰਾ ਕੁਝ ਮਸ਼ੀਨ ਵੱਡੀ ਆ, ਉਹ ਦਿਖਾਵਾਂਗੇ।
ਹਾਂਜੀ।
ਹੁਣ ਟਾਈਮ ਘੱਟ ਆ ਤੇ ਆਪਣਾ ਕੰਮ ਹੋ ਗਿਆ, ਆਪਣਾ ਸੈੱਟ ਕਰਤਾ ਸਾਰਾ ਕੁਝ।
ਹੂੰ Yes, done.
Happy Lohri. Thank
Happy Lohri, thank you, happy Lohri.
Happy Lohri, happy Lohri.
ਚੰਗਾ ਜੀ।
ਸਾਗ ਤੋਲਿਆ
ਸਾਗ ਤੋੜ ਲਿਆ ਅੰਕਲ ਉਹਨਾਂ ਨੇ ਵੀ ਤੋੜ ਲਿਆ ਸਾਗ।
ਹੈ?
ਅੰਕਲ ਉਹਨਾਂ ਨੇ ਵੀ ਤੋੜ ਲਿਆ ਸਾਗ।
ਅੰਕਲ ਕਹਿੰਦਾ ਮੈਨੂੰ ਹੀ ਬਣਾਉਣਾ ਪੈਣਾ।
ਅੰਕਲ ਤੁਹਾਨੂੰ ਬਣਾਉਣਾ ਪੈਣਾ।
ਹੋਰ
ਅੱਛਾ
ਆਹਾ,
ਕਹਿੰਦੀਆਂ ਰੋਜ਼ ਹੀ ਸਾਗ।
ਅੰਕਲ ਮੈਂ ਬਣਾਉਂ, ਰੀਝ ਲਾਉਂ ਪੂਰੀ।
ਪਾਪਾ ਅੱਜ ਕਹਿੰਦੇ ਸ਼ਗਨ ਕਰਨਾ।
ਹੂੰ
ਕੀ ਹੈਗੇ ਨੰਨੂ?
ਪੱਤਾ ਮੈਂ ਪਾਉਣਾ ਨੀਗਾ।
ਵਿਕਰਮ ਮੁੰਡੇ ਨੂੰ ਫੜਿਓ ਮਾੜਾ ਜਿਹਾ, ਸਨਵੀਰ ਨੂੰ।
ਲੈ ਫੜਾਓ, ਅੱਧੇ ਫੜਾ ਦੋ ਇਹਨੂੰ ਅੱਧੇ।
ਡੇਗੀ ਨਾ ਜਾਵੇ।
ਆਪਣਾ ਸਾਡਾ ਸਾਗ ਵਾ, ਕਿਹੜਾ ਅਸੀਂ ਕਿਹੜਾ ਕਿਤੇ ਲੈਣ ਜਾਣਾ।
ਨਿੱਕੂ ਓਏ, ਨਿੱਕੂ ਓਏ, ਹਾਂ ਪ੍ਰੀਤੀ ਦੇਖ, ਪ੍ਰੀਤੀ ਦੇਖ, ਨਿੱਕੂ ਓਏ, ਸ਼ਨਵੀਰ ਪੁੱਤ,
ਆਹ ਪੁੱਤ ਇੱਥੇ ਹੈ ਨੀ ਅਮਰੂਦ।
ਅਮਰੂਦ ਹੈ ਨਹੀਂ ਪੁੱਤ ਉੱਥੇ।
ਹਾਂ ਕੀ ਹੋਇਆ? ਪ੍ਰੀਤੀ ਦੇਖ, ਹਾਂ
ਆਹੋ ਹੱਸਦਾ।
ਉੱਥੇ ਸੀਗੇ, ਉਹ ਵੀ ਤੋਤਿਆਂ ਨੇ ਖਾ ਲਏ ਸਾਰੇ।
ਕਿੱਦਾਂ?
ਮੇਰੇ ਨਾਲ ਵੀ ਖੁਸ਼ ਹੋ ਜਾਇਆ ਕਰੋ ਭਾਜੀ, ਕਿਤੇ ਥੋੜਾ ਬਹੁਤਾ ਖੁਸ਼ ਹੋ ਜਾਇਆ ਕਰੋ ਮੇਰੇ ਨਾਲ।
ਮੈਂ ਕਿਹਾ ਮੈਨੂੰ ਚੱਕੋ ਭਾਈ ਪਾਪਾ ਮੰਮਾ। ਸਨਵੀਰ ਓਏ, ਹਾਂਜੀ ਬੁੱਗੂ ਕਿੱਦਾਂ ਵੇ, ਠੀਕ ਹੈ? ਹੈਂ ਸਨਵੀਰ ਓਏ, ਦੇਖੀ ਸਨਵੀਰ ਓਏ, ਸਨਵੀਰ ਓਏ, ਕਿੱਦਾਂ ਠੀਕ ਆ?
ਹੱਸਦਾ ਹੱਸਦਾ ਹੱਸਦਾ। ਬਿੱਕੂ ਹੋਇਆ ਅਸੀਂ ਕੰਮ ਕਰਨਾ ਆ।
ਮੇਰਾ ਪੁੱਤ
ਪਾਲਕ ਲਿਆਉਣੀ ਪੈਣੀ ਆ।
ਪਾਲਕ ਲਿਆਉਣੀ ਪੈਣੀ ਕਿਤੇ।
ਇਹਦਾ ਭਾਰ ਕਿੰਨਾ ਗਾ ਨਾ? ਕੁਝ ਵੀ ਨਹੀਂ ਭਾਰ ਇਹਦਾ ਤਾਂ, ਉਹਦੇ ਚੱਕ ਹੋ ਗਿਆ।
ਹਾਂਜੀ,
ਬਾਥੂ ਮਿਲੇ ਤਾਂ ਵਧੀਆ, ਬਾਥੂ ਹੈ ਨਹੀਂ ਕਿਤੇ ਵੀ।
ਬਾਥੂ ਹੈ ਨਹੀਂ ਕਿਤੇ ਵੀ ਨਾ।
ਬਾਥੂ ਮਿਲਦਾ ਨਹੀਂ, ਮੁੱਲ ਵੀ ਨਹੀਂ ਮਿਲਦਾ।
ਬਾਥੂ ਮੁੱਲ ਵੀ ਨਹੀਂ ਮਿਲਦਾ। ਬਾਥੂ ਜਿਹੜੇ ਬਾਥੂ ਨਾਲ ਸਾਗ ਬਣਦਾ, ਉਹ ਸਾਗ ਬਾਥੂ ਨਾਲ ਸਾਗ ਜਿਹੜਾ ਉਹ ਕੋ ਵੱਖਰਾ।
ਬਾਥੂ ਨਾਲ ਸਾਗ ਬਣਦਾ ਅੰਕਲ।
ਹਾਂਜੀ,
ਕੀ ਕਰਦੇ ਹੋ ਗਾਇਸ?
ਮੈਂ ਲਿਆਂਦੀ ਬਨੈਣ, ਬਨੈਣ
ਪ੍ਰੀਤੀ ਚੱਲੇ ਆ ਭੋਗਪੁਰ ਨੂੰ।
ਹਾਂਜੀ, ਭੋਗਪੁਰ ਚੱਲੇ।
ਇਹਨੂੰ ਕਹ ਪਾਲਕ ਤੋਂ ਲੈ ਆਈ।
ਬਨੈਣ ਲਿਆਂਦੀ।
ਪਾਲਕ ਪੁਲਕ ਲਿਆਉਂਗੇ?
ਦੇਖਦਾ ਮੈਂ, ਪੈਸੇ ਦੇ ਨਾ ਪਲਕ ਲਿਆਉਣ, ਮੇਰੇ ਕੋਲ ਤਾਂ ਦਸ ਰੁਪਏ ਵੀ ਨਹੀਂ ਕੋਲ।
ਓਕੇ,
ਸਾਰੇ ਸੌ ਰੁਪਏ ਮੇਰੇ ਕੋਲ
ਦੇ ਦੋ।
ਲੈ ਤਾਂ ਸੌ ਰੁਪਏ, ਸੌ ਰੁਪਈਆ ਦੇ ਦੇ, ਸੌ ਰੁਪਈਆ ਦੇ ਦੇ।
ਰਾਤ ਦਾ ਫੜਾਇਆ ਆ।
ਸਹੀ ਆ।
ਦੇਖੋ ਬਣਾਉਣ ਲਿਆਂਦੀ ਗਾਇਸ, ਦੇਖੋ, ਵਾਓ ਵਾਓ ਵਾਓ, ਸੋਹਣੀ ਆ।
ਜਾ
ਪਾਪਾ ਪੈਸੇ
ਦੇ ਦੋ।
ਚੇਤੇ ਨਾਲ ਲੈ ਆਈ ਤੇ ਬਾਰ ਬਾਰ ਜਾਣ ਨਾਲ।
ਚੇਤੇ ਨਾਲ ਲਿਆਇਓ, ਠੀਕ ਆ?
ਪਾਲਕ ਓਕੇ।
ਪਾਲਕ
ਸਬਜ਼ੀ ਸੁਬਜੀ ਕੀ ਬਣਾਉਣੀ ਪ੍ਰੀਤੀ?
ਸਬਜੀ।
ਲੈ ਸਾਗ ਬਣਾਉਣ ਲੱਗੇ ਤੇ ਸਬਜ਼ੀ ਕੀ ਬਣਾਉਣੀ ਬਾ ਤੁਹਾਡੇ। ਹੋਰ ਬਰੋ। Happy Lohri, happy Lohri, happy Lohri.
ਦੇਖ ਲਾ ਭੈਣ ਹੁਣੀ ਆ ਵੀ ਗਈਆਂ। ਹੈਪੀ ਲੋਹੜੀ।
ਲੋ ਵੀ ਸਾਡਾ ਇਹ ਕੰਮ ਹੈ ਮੁੰਡਾ ਅਜੇ।
ਸਾਡਾ ਅਜੇ ਕੰਮ ਹੀ ਨਹੀਂ ਮੁੱਕਾ। ਭੈਣ ਬਹਿ ਜਾਓ।
ਤਾਈ ਹੈਪੀ ਲੋਹੜੀ, ਮੁਬਾਰਕਾਂ ਤੁਹਾਨੂੰ।
ਇਹ ਪ੍ਰੀਤੀ ਉਹ ਦੇ ਇੱਥੇ ਇਹਦੇ ਕੱਪੜੇ ਪਾਉਣੇ ਆ।
ਕਿੱਦਾਂ ਉਹ ਕੱਪੜੇ ਪਾਉਂਦੇ ਆ?
ਬਹਿ ਜਾਓ।
ਜੀ ਜੀ ਮੰਮਾ ਕਰਦੇ ਪਏ ਨੇ ਜੀ ਸਨਵੀਰ ਨੂੰ ਰੈਡੀ ਸ਼ੈਡੀ, ਤੇ ਇੱਧਰ ਸਾਡੀਆਂ ਤਾਈਆਂ ਆਈਆਂ ਹੋਈਆਂ, ਦੋਨੋਂ ਤਾਈਆਂ। ਤਾਈ ਜੀ ਠੀਕ ਆ ਤੁਸੀਂ? ਠੀਕ ਹੋ?
ਚਲੋ ਠੀਕ।
ਆ ਦੇ ਕੀ ਕਰਦਾ ਸਾਡਾ ਸਾਹਿਬ, ਦੇਖੋ ਨਿੱਕਾ ਜਿਹਾ ਕੀ ਕਰਦਾ।
ਕੌਣ ਆਇਆ ਬਾਹਰ?
ਉੱਧਰ ਮੰਮੀ ਹੁਣੀ ਬਾਹਰ ਲੱਗੇ ਹੋਏ ਆ ਕੰਮ ਕਾਰ ਕਰਨ। ਅਸੀਂ ਅਜੇ ਜਮਾਂ ਹੀ ਤਿਆਰ ਨਹੀਂ ਹੈਗੇ ਤੇ ਸਾਡਾ ਰੋਟੀ ਪਾਣੀ ਦਾ ਜਿਹੜਾ ਸਿਸਟਮ ਆ ਉਹ ਹਜੇ ਤਿਆਰ ਹੁੰਦਾ ਪਿਆ। ਦੇਖੋ ਗਾਇਸ ਆਲੂ, ਆਏ ਰੱਬਾ, ਆ ਉਹ ਆ ਆਪਣਾ ਉਹ ਆ ਗੈਸ।
ਪੈਸੇ ਹੈਗੇ ਕੋਲ
ਹਾਂਜੀ ਹਾਂ ਹੈਗੇ।
ਆ ਬਾਹਰ ਉਹ ਯਾਰ ਪ- ਦੇ ਫੁੱਲ ਪੈਸੇ।
ਕਿੰਨੇ?
ਕਿੰਨੇ ਪੈਸੇ ਕੋਲ ਦੇ ਦੇ
ਮੇਰੇ ਤੋਂ ਹੈਗੇ ਆ ਪੰਜ ਸੌ।
ਦੇ ਦੇ ਇਹ ਕਿੱਥੋਂ ਲਏ?
ਮੇਰੇ ਕੋਲ ਹੀ ਆ, ਉਹੀ ਆ।
ਦੇ ਦੇ। ਉਹ ਦਿੱਤੇ ਸੀ ਉਹਨਾਂ ਨੂੰ ਕੁੜੀਆਂ ਨੂੰ, ਉਹ ਜਿਹੜੇ ਆਏ ਸੀ ਉਹਨਾਂ ਤੋਂ।
ਅੱਛਾ, ਕਿੰਨਾਂ ਨੂੰ? ਉਹਨਾਂ ਨੂੰ ਦੇਤੇ ਸੀਗੇ। ਸੋ ਗਾਇਜ਼ ਹੁਣ ਇਹ ਲੈਣ ਚੱਲੇ ਨੇ ਸਮਾਨ। ਅਸੀਂ ਬਹੁਤ ਜ਼ਿਆਦਾ ਅੱਗੇ ਬਹੁਤ ਹੀ ਲੇਟ ਹੋ ਚੁੱਕੇ ਆ। ਇੱਧਰ ਆਪਾਂ ਰੱਖ ਲਈ ਆ ਜੀ ਕੜਾਹੀ, ਕੜਾਹੀ ਰੱਖੀ ਆਪਾਂ, ਕੜਾਹੀ ਕੜਾਹੀ ਕੜਾਹੀ, ਹਾਏ ਰੱਬਾ, ਕੜਾਹੀ ਰੱਖ ਲਈ। ਤੇ ਇੱਧਰ ਆਪਾਂ ਸਾਰਾ ਮਟੀਰੀਅਲ ਆਪਣਾ ਰੈਡੀ ਸ਼ੈਡੀ ਹੋ ਚੁੱਕਿਆ ਆ ਤੇ ਹੁਣ ਆਪਾਂ ਤਿਆਰ ਹਜੇ ਹੋਣਾ ਆ, ਤਿਆਰ। ਹਾਂਜੀ ਜੀ ਆ ਗਏ ਨੇ। ਹਾਂਜੀ ਇਹਨੂੰ ਫੜ ਲਓ ਸਨਵੀਰ ਨੂੰ।
ਮੈਨੂੰ
ਸੋ ਇੱਧਰ ਮੰਮਾ ਹੋਣੇ ਨੇ ਸਾਰੇ ਜਾਣੇ।
ਭਾਈ ਹੋ ਗਿਆ।
ਆਹ ਕੌਣ ਡਿੱਗਿਆ?
ਕੁੜੀ ਕੌਣ ਆ?
ਇਹ ਉਹਦੀ ਆ, ਸੁੱਖੇ ਦੀ ਕੁੜੀ ਆ।
ਲੈ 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 ਲੈ। ਸਤਿ ਸ਼੍ਰੀ ਅਕਾਲ, ਕਿਵੇਂ ਆ? ਸਤਿ ਸ਼੍ਰੀ ਅਕਾਲ ਦੀਦੀ।
ਕਿੱਦਾਂ ਪ੍ਰੀਤੀ?
ਵਧੀਆ, ਤੁਸੀਂ ਦੱਸੋ?
ਵਧੀਆ, ਹੈਪੀ।
ਓ ਜੀ, ਹੈਪੀ ਲੋਹੜੀ, ਹੈਪੀ ਲੋਹੜੀ। ਆਹ ਦੇ ਆਹ ਦੇ ਕੀ ਕਰਦਾ ਨੰਨੂ ਆਇਆ ਪੁੱਤ, ਤੈਨੂੰ ਤਿਆਰ ਕਰਦਾ ਆ ਜਾ। ਹਾਂਜੀ, ਉਹ
ਬਾਹਰ ਕੇ ਅੱਗ ਦੋ, ਅੱਗ ਬਾਲੀ ਦੋ।
ਪੱਕਾ ਗਿਆ ਬੁੰਗੂ ਬਦ ਬਦ।
ਇਹ ਕੋਈ ਚੀਜ਼।
ਕੀ ਹੋਇਆ ਵਿਕਰਮ?
ਮੈਨੂੰ ਤਾਂ ਠੰਡ ਲੱਗਣ ਨਹੀਂ, ਜੈਕਟ ਜੁਕਟ ਵੀ ਨਹੀਂ ਪਾਈ।
ਇਹਨੇ ਜੈਕਟ ਪਾਉਣੀ ਆ, ਇਹਨੇ ਮੈਂ ਤਿਆਰ ਕਰਨਾ ਹਜੇ ਇਹਨੂੰ। ਸੋਹਣਿਆਂ ਦੀ ਨਹੀਂ ਆਏ।
ਬੂਟੇ ਦਾ।
ਇਹਨਾਂ ਨੂੰ ਤਿਆਰ ਕਰਦਾ ਤੈਨੂੰ।
ਆਹੋ।
ਲੋਹੜੀ ਲੱਗੀ
ਸ਼ੁਰਵਾਤ।
ਅੱਗ ਦਿਓ ਮੜੀ ਹੋਰ ਤਾਈ।
ਜਾਂਦੀ ਦੇ ਅੱਗ ਇੱਥੋਂ
ਤੇਰਾ ਦਿਖਾਈ, ਇੱਧਰ ਨੂੰ ਹੋ ਜਾ ਮੋਟੇ। ਯਾਰ ਕੋਈ ਕੋਈ ਚੀਜ਼ ਨਹੀਂ ਪਾ ਸਕਦੇ ਆਪਾਂ ਇੱਥੇ? ਪੈਟਰੋਲ ਪੈਟਰੋਲ ਨਹੀਂ ਪਾ ਸਕਦੇ?
ਚੁੱਕ ਹੈ।
ਨਹੀਂ ਤਾਂ ਪੈਟਰੋਲ ਪਾ ਸਕਦੇ ਥੋੜਾ ਬਹੁਤ।
ਨਹੀਂ, ਤੇਲ ਇੱਦਾਂ ਹੀ ਬਾਲਣੀ ਇਹ। ਅਮਨ ਖੜੂੰਗੀ।
ਖੰਡ ਪਾਉਣੀ, ਰੇੜੀਆਂ ਪਾਉਣੀਆਂ,
ਤੇਲ ਪਾ, ਖੰਡ ਪਾ।
ਰੇੜੀਆਂ ਪਾਉਣੀਆਂ ਇੰਨੀਆਂ ਕੁ।
ਅਰਜਨ ਆ ਗਿਆ, ਆ ਜਾ ਆ ਜਾ।
ਆਇਆ ਬੱਲੇ ਅਰਜਨ।
ਆ ਗਿਆ ਮੰਮੀ।
ਮੰਮੀ ਕਿੱਥੇ ਆ? ਉਹ ਮੰਮੀ ਕਿੱਥੇ ਆ?
ਹੌਲੀ ਹੌਲੀ ਲੈ ਜਾ ਮੇਰੇ ਪੁੱਤ। ਥੱਲੇ ਥੱਲੇ ਥੱਲੇ
ਕਿੰਨਾ ਮੈਂ ਥੱਲੇ ਲਾਈ ਦੀ
ਹੈ
ਥੱਲੇ ਜੇ ਰੱਖ ਦੇ।
ਥੱਲੇ ਉੱਪਰ।
ਕਿੰਨਾ ਖੰਡ ਪਾ।
ਆਹੋ।
ਛੱਡ ਦੋ, ਬੰਦ ਕਰ ਦੋ ਇਹਨੂੰ, ਹੁਣ ਲਾਇਆ ਬੰਦ ਕਰ। ਸਹੀ ਹੈ। ਕਿਉਂ ਮਾਰਨ ਜਾ ਲਿਆ ਗੱਡੀ, ਜਾ ਲੈ ਚਾਬੀ ਗੱਡੀ ਲਿਆ ਓਏ ਅਰਜਨ, ਜਾ ਗੱਡੀ ਚ ਲਿਆ। ਉਹ ਅਰਜਨ ਜਾ ਲਿਆ ਗੱਡੀ, ਪੁੱਛ ਲੈ, ਜਾ ਲਿਆ।
ਯਾਰ ਮੈਂ ਕਿਹਾ ਹੈਗਾ ਠੀਕ
ਮਾਮਾ ਪੁਰ ਲੋਹੜੀ ਦਾ
ਸਾਡੇ ਕੰਮ ਬੜਾ ਪੈਣਾ, ਦੋ ਜਾਇਟਾਂ ਪਾ ਕੇ।
ਫੇਰ ਨਹੀਂ ਲੱਗਣੀ ਖੰਡ, ਪਹਿਲੇ ਹੀ ਬਾਲ ਲੈਣਾ।
ਕੀ ਦਾ?
ਦੋ ਜਾਇਟਾਂ ਪਾ ਕੇ।
ਬਹੁਤ ਬਲ ਗਿਆ।
ਬਾਲ ਲੈਂਦਾ ਨਾ ਤੇ ਫਿਰ
ਇੱਕ ਦੋ ਬੋਰੇ ਹੋਰ ਦਿਓ ਹੈਗੇ ਤਾਂ।
ਆਈ ਜਾਣਾ ਹੀ, ਸੇਕੀ ਜਾਣਾ ਹੀ। ਗਗਨ ਨਹੀਂ ਆਈ?
ਗਗਨ ਅੰਦਰ ਬੈਠੀ ਆ।
ਅੱਛਾ। ਅੰਦਰ ਅੰਦਰ ਬਾਹਰ ਕੱਢ ਤੁਹਾਨੂੰ।
ਹੈ?
ਅੰਦਰੋਂ ਬਾਹਰ।
ਗੱਗੋ ਅੰਦਰ ਆ।
ਬਾਜਾ ਮਾਰਨ ਜਾ।
ਮੰਮਾ ਕਿੱਥੇ ਆ?
ਵੀ ਮਿਲੇ ਨਹੀਂ ਤਾਈ?
ਅੰਦਰ ਬੈਠੀ ਆ।
ਅੰਦਰ ਆ ਲੈ।
ਬੈਠੀ ਆ।
ਭਰਾਵਾ ਅੰਦਰ ਆ।
ਅੰਦਰ ਬਾੜੀ ਨਹੀਂ ਆਈ ਗਗਨ।
ਕੋਈ ਕਹੀ ਜਾਂਦਾ ਅੰਦਰ ਆ, ਕੋਈ
ਆਈ ਆ ਕਹਿੰਦਾ।
ਨਹੀਂ ਆਈ।
ਓਏ ਤੂੰ ਝੂਠ ਬੋਲਦਾ।
ਸੁੰਦਰ ਮੰਦਰੀਏ।
ਤੂੰ ਨਾ ਬੋਲ, ਝੂਠ ਨਹੀਂ ਬੋਲੀਦਾ, ਸੱਚ ਬੋਲੀਦਾ। ਹਾਂ ਤਾਈ।
ਦੁੱਲੇ ਨਾ ਤੇ ਦੁੱਲੇ ਦੀ ਨਾ ਤੁਸੀਂ ਕਹ ਦੁੱਲੇ ਨਾ।
ਭੈਣ ਪਾ। ਭੈਣ ਆਈ।
ਆ ਗਿਆ ਮੈਨੂੰ ਆ ਖਾਂਦੇ ਆ ਇਹ ਖਾਦਾ।
ਭੈਣ ਆ ਜਾਓ।
ਇਹ ਕੀ ਆ?
ਭੈਣ ਨੇ ਨਹੀਂ।
ਫਲ ਇਹ ਕੀ ਆ?
ਵਿਕਰਮ ਫੜੋ।
ਆ ਦੋ ਫੜੇ ਆ, ਦੇਖ ਲਾ, ਦੇਖ ਲਾ। ਨਹੀਂ।
ਮੈਨੂੰ ਉੱਥੇ ਯਾਰ ਉਧਰਲੇ ਪਾਸੇ ਤਾਂ ਲੱਗੀ ਨਹੀਂ ਅੱਗੇ।
ਕੋਈ ਦੋ ਚਾਰ ਸਵੇਰੇ ਲਾਓ।
ਉੱਧਰ ਵੀ ਲਾਓ ਵੇ।
ਜਿਹਨੇ ਜਿਹਨੇ ਧੂੰਆਂ ਚੱਕਣਾ ਉਹ ਮੂੰਹ ਦਾ ਹੁੰਦਾ ਪਹਿਲਾਂ ਉਹਨੇ ਤਾਈ ਤੋਂ ਚੁਕਾਇਆ ਸਵੇਰ ਨੂੰ। ਸਵੇਰ ਨੂੰ ਧੂੰਆਂ ਤਾਈ ਤੋਂ ਚੁਕਾਇਆ। ਤਾਈ, ਸਵੇਰ ਨੂੰ ਆਉਣਾ ਪੈਣਾ ਧੂੰਆਂ ਚੱਕਣ।
ਨਹੀਂ ਨਹੀਂ।
ਨਹੀਂ।
ਹਾਂ।
ਇਹ ਏਦਾਂ ਹੁੰਦੀ।
ਉਹ ਕੋਈ ਗੱਲ ਨਹੀਂ, ਇੱਦੀ ਚੱਕ ਜੋ ਹੈਗਾ ਚੱਲਣ ਦਿਓ ਅੱਜ। ਪਹਿਲਾਂ ਰਾਤ ਦਾ ਦੇਖੋ ਚੱਲਦਾ।
ਪ੍ਰੀਤੀ ਆ ਜਾ।
ਤਾਈ ਕਹਿੰਦੀ ਨਹੀਂ ਪਹਿਲਾਂ ਹੁਣ ਤਾਂ ਤੁਸੀਂ ਚਲਾ ਤਾਂ ਲਓ, ਚੱਕ ਤਾਂ ਮੈਂ ਆ ਗਿਆ ਆਪ ਹੀ ਲਊ। ਉੱਪਰ ਅੱਗ ਤਾਂ ਪਈ ਨਹੀਂ ਹਜੇ, ਆਪਾਂ ਖੰਡ ਪਾਈ ਜਾਂਦੇ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ?
ਮੈਂ ਕਿਹਾ ਸ਼ਾਇਦ ਭਾਈ ਨੂੰ ਚੇਤਾ ਭੁੱਲ ਗਿਆ ਮੇਰਾ।
ਨਹੀਂ ਨਹੀਂ, ਤੂੰ ਬੁਲਾਉਂਦੀ ਨਹੀਂ ਅੱਜ ਕੱਲ੍ਹ।
ਲੈ ਮੈਂ ਤੁਹਾਨੂੰ ਕਦੋਂ ਨਹੀਂ ਬੁਲਾਇਆ, ਭਾਈ ਹੁਣਾਂ ਨੇ ਨਹੀਂ ਆਪ ਨਹੀਂ ਮੈਨੂੰ ਤੇ ਬੁਲਾਇਆ।
ਤੇਰੀ ਆਕੜ ਹੋ ਗਈ ਹੈ।
ਏ ਹਾਏ ਰੱਬਾ, ਭਾਈ ਕਹਿੰਦੇ ਤੇਰੀ ਆਕੜ ਹੋ ਗਈ, ਮੈਨੂੰ ਤਾਂ ਪਤਾ।
ਸਹਿਜ ਵੀ ਕਹਿੰਦੀ ਕਹਿੰਦੀ ਮੈਨੂੰ ਬੁਲਾਉਂਦੇ ਨਹੀਂ ਮਾਮਾ ਮਾਮੀ ਹੁਣ।
ਅੱਲੇ ਇਹ ਸਹਿਜ ਨੇ ਉਧਰ ਨਹੀਂ ਬੁਲਾਇਆ ਸੀਗਾ, ਉਹਨੂੰ ਪਤਾ ਨਹੀਂ ਹੋਣਾ। ਚੱਲ ਕੋਈ ਨਾ। ਕੱਪੜੇ ਵਾਲੇ ਉਹ ਆਪਾਂ ਲੱਗੇ ਆ ਜੀ ਕੱਪੜੇ ਕੱਢਣ ਵਿਕਰਮ ਦੇ, ਤੇ ਵਿਕਰਮ ਨੇ ਦੇ ਦਿਆ ਕੱਪੜੇ ਕਿਹੜੇ ਪਾਉਣੇ ਆ। ਸੋ ਉਹਨਾਂ ਦੇ ਕੱਪੜੇ ਕੱਢ ਦਈਏ, ਕੱਪੜੇ ਕੱਢ ਦਈਏ, ਕੱਪੜੇ ਕੱਢ ਦਈਏ। ਆ ਉਹਨਾਂ ਨੇ ਪਜਾਮਾ ਪਾ ਲੈਣਾ ਆ, ਪਜਾਮਾ। ਸੋ ਇੱਕ ਪਜਾਮਾ।
ਉਹ ਤੈਨੂੰ ਕਿਹਨੇ ਗੋਤੀ ਦਿੱਤੀ ਓਏ? ਦਾਦੀ ਨੇ?
ਅਮਨ ਨਾਲ ਵੀ ਰਲਦਾ ਆ।
ਮੇਰਾ ਨਾਲ
ਓਏ ਕਈ ਵਾਰੀ ਬਹੁਤ ਰੂਪ ਬਣ ਜਾਂਦੇ ਇਹਦੇ, ਇਹ ਕਈ ਵਾਰੀ ਸਾਡੇ ਬੁੜੇ ਤੇ ਵੀ ਚੱਲ ਜਾਂਦਾ ਆ।
ਆ ਲੈ ਉਹ ਦੇਤਾ।
ਓਏ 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 ਭੈਣ ਤੂੰ ਕਈ ਵਾਰੀ ਪਾਪਾ ਵੀ ਬਣ ਜਾਂਦਾ, ਬੀਬੀ ਵੀ ਬਣ ਜਾਂਦੇ ਆਪਾਂ।
ਮਾਂ ਆਪਣੀ ਤੇ ਗਿਆ।
ਭੂਆ ਵੀ ਬਣ ਜਾਂਦੇ ਆਹੋ।
ਆਹ ਕਹਿੰਦੇ ਮਾਂ ਤੇ ਗਿਆ।
ਮਾਂ ਤੇ ਨਹੀਂ ਗਿਆ ਇਹ, ਉਹ ਮਾਂ ਵਾਲਾ ਬਾਹਰ ਫਿਰਦਾ। ਕਿੱਥੇ ਗਿਆ ਉਹ? ਚੂਨੇ ਨਹੀਂ ਗਾ ਹੁੰਦੇ ਉਹਨਾਂ ਕੋਲ।
ਮਾਂ ਵਾਲਾ ਉਹ, ਅੱਛਾ ਮਾਂ ਵਾਲਾ ਉਹ ਆ।
ਉਹ ਸਪੀਸ ਦਵੋ ਨਾ, ਸਪੀਸ ਦਵੋ ਨਾ ਵੀ ਇਹ ਗਿਆ ਹੈਗਾ ਆ। ਇਹ ਬੀਬੀ ਤੇ ਗਿਆ।
ਦੇ ਦਾ ਤੁਹਾਡੇ ਵਾਲ ਕਿੱਦਾਂ?
ਤੁਹਾਡੇ ਕੋਲ ਚੁੱਪ ਆ ਇਹ, ਮੇਰੇ ਤੋਂ ਰੋਈ ਜਾਂਦਾ ਜੀ।
ਉਹ ਸਾਡੀ ਪਛਾਣ ਆ।
ਅੱਛਾ।
ਇਹ ਦਿਨ ਭਰਾਵਾ ਨੇ ਮੇਰੀ ਟੋਪੀ ਦੀ ਪਛਾਣ ਕਰ ਲਈ। ਅਸੀਂ ਕੱਲ੍ਹ ਨੂੰ ਪਾਉਣੀ ਆ ਲੋਹੜੀ ਤੇ ਸਾਰੀਆਂ ਤਿੰਨੇ ਭੈਣਾਂ ਆਉਂਦੀਆਂ ਪਈਆਂ ਨੇ ਸਾਡੀਆਂ, ਅਸੀਂ ਲੋਹੜੀ ਪਾਉਣੀ ਆ। ਤੇ ਅਮਨ ਵੀ, ਗਗਨ ਵੀ, ਨੇਹਾ ਵੀ। ਤੇ ਬਾਕੀ ਸਮਾਨ ਖਰੀਦਦੇ ਪਏ ਆ। ਆਹ ਦੇਖੋ ਵੀ ਮਿੱਤਰੋ ਪਿਆਰਿਓ, ਇੱਧਰ ਦੇਖੋ ਵੀ, ਇੱਧਰ ਦੇਖੋ ਵੀ, ਇੱਧਰ ਦੇਖੋ, ਕਹਿੰਦੇ ਇੱਧਰ ਦੇਖੋ, ਮੂੰਗਫਲੀ ਵੀ ਲੈ ਲਈ ਆ। ਸਾਰਾ ਸਮਾਨ ਖਰੀਦਦੇ ਪਏ ਆ। ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਰਸ਼ ਜ਼ਿਆਦਾ ਆ, ਰੋਲਾ ਰੱਪਾ ਜ਼ਿਆਦਾ ਆ। ਸੋ ਕਰਦੇ ਆ ਗੱਲਬਾਤ। Keep it up, keep it up.
ਲੋ ਵੀ ਆਪਾਂ ਲੋਹੜੀ ਦਾ ਸਮਾਨ ਜਿਹੜਾ ਬਾਈ ਕਰ ਲਿਆ। ਆ ਵੇਖੋ ਵੀ ਬੜਾ ਜੀ ਲਾਉਂਦੀ ਏ ਲੋਹੜੀ।
ਤੇ
ਚਲੋ ਵੀ ਆਜੋ, ਰੱਖੀਏ ਗੱਡੀ ਦੇ ਵਿੱਚ ਸਮਾਨ। ਭੱਜ ਕੇ ਭੱਜ ਕੇ, ਭੱਜੋ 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 ਭੱਜੋ। ਹਾਂ, ਪਹਿਲਾਂ ਨੇਰੇ ਚ ਐਨਕ ਲਾਈਏ ਭਾਈ, ਡੇ ਨਾਈਟ ਆ। ਦੇਖਣ ਨੂੰ ਲੱਗਦੀ ਬਲੈਕ ਪਰ ਹੈਗੀ ਆ ਵਾਈਟ, ਬਲੈਕ ਐਂਡ ਵਾਈਟ। ਆਇਆ ਵੀ ਮਿੱਤਰਾ,
ਉਹ ਮਮਾ, ਇਹ ਮੂੰਗਫਲੀ ਤਾਂ ਬੋਰਾ ਕਿਹਨ ਚੱਕ ਕੇ ਲਿਆਉਣਾ ਅੱਧਾ।
ਆਓ ਬਾਅਦ ਚ ਲਿਆਉਂਦੇ ਆ।
ਅੱਧਾ ਬੋਰਾ ਵੀ ਰਹਿ ਗਿਆ ਆਪਣਾ, ਚੱਕ ਕੇ ਲਿਆਉਣਾ। ਤੂੰ ਇੱਧਰ ਹੀ ਹੋ, ਇੱਧਰ ਹੀ ਆ।
ਉਹ ਬਾਬਾ ਭਾਰਾ ਸੀ ਤੇ ਦੋਨੇ ਜਾਣੇ ਲਿਆਉਂਦੇ ਆ ਫੇ ਉਹਨਾਂ ਫੇ ਬਲੌਗ ਥੋੜਾ ਬਣਨਾ ਸਾਡਾ। ਦੋ ਜਾਣੇ ਆ ਨਾ, ਦੋ ਤਾਂ ਜਾਣੇ ਆ। ਪਹਿਲਾਂ ਰੱਖ ਲਈਏ, ਲੈ ਦੇ
ਚੱਲ ਆ ਤਾਂ ਰੱਖ। ਚਾਬੀ ਤੇਰੇ ਕੋਲ ਆ।
ਮੇਰੇ ਕੋਲ ਆ। ਚੱਲ ਰੱਖ ਲੈ। ਬਾਬਾ ਦੇਖ ਲੈ ਕਿੰਨਾ ਟਾਈਮ ਲੱਗ ਗਿਆ ਨਾ, ਕਿੰਨਾ ਰਸ਼ ਮੂੰਗਫਲੀਆਂ ਤੇ ਹੈਂ।
ਤੇਰਾ ਸਾਹਮਣੇ ਚਾਰ ਕੱਟੇ ਤਾਂ ਉਹਨੇ ਖੋਲਤੇ ਸੀ ਆਪਣੇ ਖੜੇ ਖੜੇ।
ਹਾਂ, ਚਾਰ ਪੰਜ ਬੋਰੇ ਖੋਲ ਤੇ ਆਪਣੇ ਖੜੇ ਖੜੇ ਉਹਨੇ। ਚੱਲ ਬਾਕੀ ਵੀ ਲਈ। ਘਰਾਂ ਦਾ ਸਮਾਨ ਇਕੱਠੇ ਕਰਨ ਜੋਗੇ ਰਹਿ ਗਏ ਆ ਹੁਣ ਅਸੀਂ, ਹੈਂ।
ਕਰਨਾ ਹੀ ਪੈਣਾ।
ਹਾਂਜੀ, ਕਰਨਾ ਹੀ ਪੈਣਾ, ਕੀ ਕਰੀਏ ਹੁਣ,
ਇਹ ਆਪਣੀ ਡਿਊਟੀ ਆਪਣੀ, ਚੱਲਦੇ।
ਹੈਂ। ਇਹ ਮੇਰੀ ਡਿਊਟੀ ਆ। ਆ ਦੇਖੋ, ਤੇਲ ਪੀਣਾ ਤੇਲ।
ਲੈ ਫੜਾ ਸਮਾਨ।
ਧੂਣੀ ਬਲਦੀ ਪਈ ਆ ਜੀ ਇੱਧਰ। ਤੇ ਆਹ ਦੇਖੋ, ਉਹ ਕਿੱਧਰ ਚੱਲੇ? ਅਰਜਨ ਭਾਈ ਬੈਠੇ ਨੇ। ਉਹ ਕਿੱਧਰ ਚੱਲੇ? ਓਏ ਕਿੱਧਰ ਚੱਲੇ ਆ? ਆਹ ਦੇਖੋ ਅਮਨ ਪ੍ਰੀਤ ਕਿੱਧਰ ਚੱਲੇ? ਤੇ ਮੁੰਡਾ ਇੱਧਰ ਕਰ ਲੋ, ਤੂੰ ਆ ਜ਼ਿਆਦਾ ਇੱਧਰ।
ਇੱਧਰ ਨੂੰ ਨਹੀਂ ਹੈਗਾ।
ਓਏ ਬੁੱਗੇ ਓਏ, happy Lohri, happy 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 Lohri.
Ladi,
ਉਹ ਦੇਖੋ ਕਿੱਦਾਂ ਬੈਠੇ ਉਹਨਾਂ ਨੇ ਨਜ਼ਾਰੇ ਆ। ਐ ਹਾਂਜੀ ਹਾਂਜੀ,
ਅਲਮਾਰੀ ਬੰਦ ਆ।
ਪਤਾ ਨਹੀਂ ਮੈਨੂੰ
ਜਾ ਨਾਲੇ ਹੁਣ
ਕੀ ਹੋਇਆ ਭਾਜੀ। ਹਾਂਜੀ, ਲੋ ਵੀ ਲੋਹੜੀ ਦੀਆਂ ਤਿਆਰੀਆਂ ਪੂਰੀਆਂ ਆ। ਯਾਰ ਭਾਜੀ ਮੇਰਾ ਫੋਨ ਡੈਡ ਆ ਬੱਬਾ।
ਚਾਰਜ ਲਾ ਫੇ, ਚਾਰਜ ਲਾ।
ਹੈਂ, ਆ ਚਾਹ ਰੱਖੀ ਹੋਈ ਆ, ਆ ਚਾਹ ਰੱਖੀ ਹੋਈ ਆ। ਤੇ ਇੰਨੀ ਚਾਹ ਕੀ ਕਰਨੀ ਆ? ਹੈਂ, ਇੰਨੀ ਚਾਹ ਕੀ ਕਰਨੀ ਆ? ਹੈਂ ਭਾਜੀ, ਇੰਨੀ ਚਾਹ ਕੀ ਕਰਨੀ ਆ?
ਹਾਂ, ਗਵਾਂਢੀਆਂ ਨੂੰ ਬੁਲਾਉਣ ਨੂੰ ਨਹੀਂ ਸੱਦਣਗੇ ਜਿਹਨਾਂ ਨੂੰ।
ਅੱਛਾ ਚਲੋ ਬੈਠੀ ਆ ਜਾਓ। ਕੋਈ ਭਾਜੀ ਕਿੱਧਰ ਗਿਆ?
ਉਹ
ਅੰਡਾ ਜੀ ਅੰਡਾ, ਅੰਡੇ ਵਿੱਚ ਮੋੜੀ ਦੇ ਮਾਈ ਲੋਹੜੀ।
ਸਾਗ ਵਾਲੀ, ਸਾਗ ਵਾਲੀ।
ਮੈਨੂੰ ਬੋਲ, ਨੰਨੂ ਫੇਰ ਬੋਲ, ਤੂੰ ਬੋਲ,
ਸਾਗ ਲੋਹੜੀ, ਸਾਗ ਸਾਗ ਵਿੱਚ ਸਾਗ ਵਿੱਚ ਮਿਰਚਾਂ, ਮਿਰਚ ਬੜੀ ਕੌੜੀ ਦੇ ਮਾਈ ਲੋਹੜੀ।
ਨੰਨੂ ਦੁਬਾਰਾ ਬੋਲ। ਓਏ ਆਹ ਕਰਦਾ ਨਹੀਂ, ਆਂਡੇ ਵਾਲੀ ਸੁਣਾ,
ਅੱਜ ਅੰਡਾ ਜੀ ਅੰਡਾ, ਲੋਹੜੀ, ਆਂਡਾ ਜੀ ਆਂਡਾ, ਆਂਡੇ ਵਿੱਚ ਮੋੜੀ ਦੇ ਮਾਈ ਲੋਹੜੀ, ਲੋਹੜੀ ਲੋਹੜੀ ਦੇ ਮਾਈ ਲੋਹੜੀ।
ਸੁਣਾ ਦੇ ਆਂਡੇ ਵਾਲੀ।
ਦ- ਮਨਵੀਰ ਤੂੰ ਸੁਣਾ।
ਆਂਡਾ ਜੀ ਅੰਡਾ, ਆਂਡੇ ਵਿੱਚ ਆਂਡਾ ਜੀ ਆਂਡਾ,
ਮਨਵੀਰ, ਤੂੰ ਸੁਣਾ ਲੋਹੜੀ।
ਇੱਕ ਮਿੰਟ।
ਆਂਡੇ ਵਿੱਚ ਮੋਰੀ ਦੇ ਮਾਈ ਲੋਹੜੀ।
ਨੰਨੂ ਕਹਿ ਤੂੰ ਵੀ।
ਲੋਹੜੀ ਲੋਹੜੀ ਅੱਧ ਵਿੱਚ ਲੋਹੜੀ, ਅੱਧ ਵਿੱਚ ਲੋਹੜੀ, ਅੱਧ ਵਿੱਚ ਲੋਹੜੀ, ਅੱਧ ਵਿੱਚ ਲੋਹੜੀ।
ਹਾਂ ਲੋ ਜੀ, ਇੱਧਰ ਧੂਣੀ ਬਲਦੀ ਪਈ ਆ।
ਅੱਜ ਦੇ ਵਿੱਚ ਲੋਹੜੀ।
ਆਂਡੇ ਵਿੱਚ ਨੋਰੀ ਮੰਮੀ, ਆਂਡੇ ਵਿੱਚ ਨੋਰੀ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਆ ਭਾਜੀ?
ਉਹ ਯਾਰ, ਇੱਧਰ ਬੰਦੇ ਨੇ ਮੇਰਾ ਹਿੱਸਾ
ਆ ਗਏ ਆ ਭਾਜੀ।
ਹਾਂਜੀ, ਉਹ ਦੇਖੋ ਉੱਥੇ ਬਾਲੀ ਹੋਈ ਆ ਅਸੀਂ ਲਾਈਟ ਤੇ ਉਹ ਆ ਗਏ ਉਧਰ।
ਲੈ ਲਿਆ। ਉਹ ਵਿਕਰਮ,
ਕੇ ਲੋਹੜੀ ਮੰਗ
ਹਾਂਜੀ, ਕੀ ਹੋਇਆ?
ਇੱਧਰ ਮੇਰਾ ਹਿੱਸਾ ਨਹੀਂ ਦੇਣ ਦਿਆ ਯਾਰ। ਮੇਰਾ ਲੋਹੜੀ ਮੰਗ ਕੇ ਲੈ ਕੇ ਆਏ ਅਸੀਂ, ਅੱਧਾ ਹਿੱਸਾ ਨਹੀਂ ਦੇਣ ਦਿਆ ਮੇਰਾ।
ਆਓ ਪ੍ਰੀਤ ਕਿੱਧਰ ਆਉਂਦੀ ਤੁਰ ਕੇ? ਕੀ ਹੋਇਆ
ਲੋੜ ਹੀ ਨਹੀਂ ਮਿਲੀ।
ਭਾਜੀ ਹੁਣੀ?
ਆਹ ਤੇ ਪੁੱਛਣ ਦੇ। ਮੈਂ ਪਹਿਲਾਂ
ਮੇਰਾ ਹਿੱਸਾ।
ਕੱਪੜੇ ਪਾ ਲਓ ਜਨਾਬ, ਵੀਡੀਓ ਬਣਾਉਣੀ ਮੈਂ।
ਇਹ ਮੈਂ ਨੀ ਬਹੁਤ ਠੰਡ ਬਹੁਤ ਜ਼ਿਆਦੀ ਆ ਬਾਬਾ, ਬਹੁਤ ਜ਼ਿਆਦੀ ਠੰਡ।
ਕਿੱਦਾਂ ਕਿੱਦਾਂ
ਏਦਾਂ ਘੁੰਮ ਕੇ ਧੂਏ ਦਾ ਉਹ ਪਾਉ।
ਧੂਣੀ ਲਾਈ ਅਸੀਂ ਧੂਣੀ। ਮੰਮੀ ਕਹਿੰਦੀ ਸ਼ਗਨ ਕਰੋ ਤੂੰ ਤਾਂ ਪ੍ਰੀਤੀ।
ਆਹੋ, ਤਾਂ ਤੁਹਾਡਾ ਫਰਜ਼ ਨਹੀਂ ਬਣਦਾ ਜੀ।
ਨਹੀਂ ਨਹੀਂ, ਬਣਦਾ ਬਣਦਾ। ਹਾਂਜੀ, ਆ ਗਏ ਆ ਤੁਸੀਂ?
ਓਏ ਪੈਰ ਨਾਲ ਨੀ ਬੰਦਾ ਗਿਣਦਾ ਹੁੰਦਾ।
ਕਿੱਧਰੋਂ ਆਏ?
ਉਹਨਾਂ ਨੇ ਕਹਿ ਕੇ ਗੁਆਂਢੀਆਂ ਨੇ ਕਹਿਣਾ ਵੀ ਸਾਨੂੰ ਜਾਣ ਪਿਆ, ਅਸੀਂ ਜਾ ਕੇ ਕਹਿ ਕੇ ਆਏ।
ਉਹ ਆਂਟੀ ਕੇ ਗਏ ਸੀ।
ਕੀ ਕਹਿੰਦੇ?
ਕਹਿੰਦੇ ਆਉਂਦੇ ਆ।
ਆਉਂਦੇ ਆ ਕਹਿੰਦੇ।
ਤੇ ਬਸ ਲੱਗ ਗਈਆਂ ਰੋਣ, ਕਹਿਣਾ ਮਤਲਬ ਉਹ ਨਿਆਣੇ ਉਧਰ ਨੂੰ ਰੋਬਾ ਤਾਰ ਤੋਂ ਦੱਸੂ ਮੈਂ ਜੁੱਤੀ ਫੇਰੂ ਤੁਹਾਡੇ।
ਆਹੋ, ਆਉਂਦੇ ਆ, ਬਾਹਰ ਹੀ ਬੈਠੇ ਸੀਗੇ।
ਤੋ ਇਹ ਲੋਹੜੀ ਆ ਜਿਹੜੀ ਸਾਡੇ ਘਰੇ ਚੱਲਦੀ ਪਈ ਆ, ਬਲਦੀ ਪਈ ਆ।
ਪੋਡਕਾਸਟ ਵਾਲੇ।
ਬਾਕੀ ਅੱਜ ਦਾ ਬਲੌਗ ਇੱਥੇ ਆਪਾਂ ਖਤਮ ਕਰਦੇ ਆ। ਤੁਸੀਂ ਬਾਕੀ ਅੱਜ ਦੇ ਬਲੌਗ ਨੂੰ ਇੰਜੋਏ ਕਰੋ ਤੇ ਕੱਲ ਦਾ ਬਲੌਗ ਆਪਾਂ ਪਾਰਟ ਟੂ ਇੱਥੇ ਦਾ ਜੋ ਵੀ ਇੰਜੋਇਮੈਂਟ ਲਿਆਵਾਂਗੇ।
ਲਾਡੀ, ਤੂੰ ਵੀ ਕੱਢ ਆਪਣਾ ਚਾਈਨਾ ਦਾ ਫੋਨ।
ਤੁਸੀਂ ਸਾਰੇ ਜਣੇ ਕੀ ਹੈ?
ਮੈਂ ਕਿਹਾ ਲਾਡੀ, ਕੱਢ ਚਾਈਨਾ ਦਾ ਫੋਨ ਤੂੰ ਵੀ ਆਪਣਾ।
ਅੱਛਾ ਮੈਂ।
ਬਲੌਗ।